ਹਾਂਜੀ, ਨਮਸਕਾਰ ਜੀ ਸਾਰਿਆਂ ਨੂੰ, ਜੈ ਮਾਤਾ ਦੀ। ਕੀ ਹਾਲ ਚਾਲ ਹੈ? ਠੀਕ ਹੋ? ਚਲੋ ਜੀ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਮੈਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਹੈਲਦੀ ਟੇਸਟੀ ਰੈਸਿਪੀ।
ਅੱਜ ਦੀ ਜਿਹੜੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਨਾ, ਸੱਚੀ ਮੁੱਚੀ ਮਜ਼ਾ ਆ ਜਾਣਾ ਹੈ। ਤੁਸੀਂ ਕਹਿਣਾ ਇੰਨੀ ਸਵਾਦ ਰੈਸਿਪੀ ਸੁਮਾਂਜਲੀ ਮੇਸ਼ੀ ਦੇ ਢਾਬੇ ਤੇ। ਜੇ ਇੱਕ ਰੈਸਿਪੀ ਇੰਨੀ ਸਵਾਦ ਹੈ ਤੇ ਹੋਰ ਕਿੰਨੀਆਂ ਵਧੀਆ ਹੋਣਗੀਆਂ ਨਾ, ਤੇ ਤੁਸੀਂ ਬਿਨਾਂ ਚੈਨਲ ਸਬਸਕ੍ਰਾਈਬ ਕੀਤੇ ਹੋਏ ਜਾ ਹੀ ਨਹੀਂ ਸਕਦੇ। ਮੈਨੂੰ ਪਤਾ ਹੈ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡਾ ਦਿਲ ਕਰੇਗਾ ਕਿ ਸਾਰੀ ਇਹਨਾਂ ਦੀ ਰੈਸਿਪੀ ਦੇਖੀ ਜਾਏ ਤੇ ਟਰਾਈ ਕੀਤੀ ਜਾਏ। ਤੇ ਦੇਰ ਨਹੀਂ ਕਰਾਂਗੇ ਆਪਾਂ, ਅੱਜ ਦੀ ਰੈਸਿਪੀ ਸਾਡੀ ਕੀ ਹੈ, ਚਲੋ ਫਟਾਫਟ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਹਮੇਸ਼ਾ ਦੀ ਤਰ੍ਹਾਂ ਨਾ ਤਿਆਰੀ ਅਸੀਂ ਪਹਿਲੇ ਕਰਕੇ ਰੱਖ ਲਈ ਹੈ ਤਾਂ ਕਿ ਸਾਡਾ ਟਾਈਮ ਬਚੇ, ਸਾਡੀ ਵੀਡੀਓ ਵੇਖਣ ਵਾਲਿਆਂ ਦਾ ਟਾਈਮ ਬਚੇ। ਨਾਲੇ ਅੱਜ ਦੀ ਰੈਸਿਪੀ ਸ਼ੇਅਰ ਕਰਨ ਤੋਂ ਪਹਿਲੇ ਮੈਂ ਤੁਹਾਨੂੰ ਦੱਸਾਂ, ਮੈਂ ਜਦੋਂ ਮੇਰੀ ਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕੀਤੀ ਨਾ, ਤੇ ਮਾਸੀ ਜੀ ਦਾ ਫੋਨ ਆਇਆ, ਕਹਿੰਦੇ ਪੁੱਤਰ ਤੂੰ ਸਾਰੇ ਵਰਤ ਰੱਖੇ ਆ? ਮੈਂ ਕਿਹਾ ਹਾਂਜੀ ਮਾਸੀ ਜੀ। ਕਹਿੰਦੇ ਫਿਰ ਤੂੰ ਖੱਟੇ ਵਾਲੇ ਆਲੂ ਨਹੀਂ ਬਣਾਏ? ਮੈਂ ਕਿਹਾ ਹੋ ਮੈਨੂੰ ਤੇ ਚੇਤਾ ਹੀ ਨਹੀਂ ਰਿਹਾ। ਕਹਿੰਦੇ ਪੁੱਤ ਫਟਾਫਟ ਹਜੇ ਵਰਤ ਹੈਗੇ ਆ ਪਾ, ਨਾਲੇ ਇਹ ਰੈਸਿਪੀ ਨੂੰ ਤੇ ਸਭ ਅੱਗੇ ਪਿੱਛੇ ਵੀ ਬਣਾ ਕੇ ਖਾ ਸਕਦੇ ਨੇ। ਤੇ ਮੇਰੇ ਕੋਲ ਰੁਕਿਆ ਨਹੀਂ ਗਿਆ, ਮੈਂ ਕਿਹਾ ਫਟਾਫਟ ਤੁਹਾਡੇ ਨਾਲ ਸ਼ੇਅਰ ਕਰਦਾ। ਤੇ ਇੱਥੇ ਮੈਂ ਲਈ ਸੀ ਜੀ ਸ਼ੱਕਰਕੰਦੀ, ਇੱਕ ਵੱਡੀ ਸ਼ੱਕਰਕੰਦੀ ਲੈ ਕੇ ਉਹਨੂੰ ਧੋ ਕੇ ਚੰਗੀ ਤਰ੍ਹਾਂ ਤੇ ਉਹਨੂੰ ਮੈਂ ਉਬਾਲ ਲਿਆ। ਤੇ ਦੋ ਆਲੂ ਲਏ ਨੇ ਉਬਲੇ ਹੋਏ। ਸ਼ੱਕਰਕੰਦੀ ਤੇ ਆਲੂਆਂ ਨੂੰ ਮੈਂ ਮੈਸ਼ ਕਰ ਲਿਆ, ਤੁਸੀਂ ਚਾਹੋ ਤੇ ਬਰੀਕ ਬਰੀਕ ਕੱਟ ਵੀ ਸਕਦੇ ਹੋ। ਅੱਜ ਦੀ ਜਿਹੜੀ ਰੈਸਿਪੀ ਹੈ ਨਾ ਬਹੁਤ ਹੀ ਸੌਖੀ ਹੈ ਤੇ ਡਿਪੈਂਡ ਕਰਦਾ ਜੇ ਤੁਸੀਂ ਆਲੂ ਜ਼ਿਆਦਾ ਨਹੀਂ ਪਸੰਦ ਕਰਦੇ ਨਾ ਤਾਂ ਤੁਸੀਂ ਖਾਲੀ ਸ਼ੱਕਰਕੰਦੀ ਵੀ ਲੈ ਸਕਦੇ ਹੋ, ਠੀਕ ਹੈ। ਤੇ ਜੇ ਤੁਸੀਂ ਆਲੂ ਖਾ ਲੈਂਦੇ ਹੋ ਤਾਂ ਇੱਕ ਜਾਂ ਦੋ ਆਲੂ ਪਾ ਲਓ, ਬਾਕੀ ਸ਼ੱਕਰਕੰਦੀ ਪਾ ਲਓ। ਬੜੇ ਬੇਸਿਕ ਜਿਹੇ ਸਾਡੇ ਜਿਹੜੇ ਹੋਮਮੇਡ ਮਸਾਲੇ ਹੁੰਦੇ ਨੇ ਨਾ ਘਰ ਆਰਾਮ ਨਾਲ ਮਿਲ ਜਾਂਦੇ ਨੇ, ਉਹ ਲਏ ਨੇ, ਕੋਈ ਮੈਂ ਫਾਲਤੂ ਖਰਚਾ ਨਹੀਂ ਤੁਹਾਨੂੰ ਦੱਸਣਾ। ਇੱਥੇ ਲਈਏ ਜੀ ਅਸੀਂ ਅਜਵਾਇਣ, ਨੋਰਮਲ ਜਿਹੜੀ ਅਸੀਂ ਬੱਚਿਆਂ ਦੀ ਨੂਨ ਅਜਵਾਇਣ ਵਾਲੀ ਪਰੌਂਠੀ ਬਣਾਉਂਦੇ ਹਾਂ ਨਾ, ਅਜਵਾਇਣ ਲਈ ਆ, ਉਹਨੂੰ ਮੈਂ ਤਵੇ 'ਤੇ ਭੁੰਨ ਲਿਆ, ਕਾਲਾ ਕਰ ਲਿਆ ਅਤੇ ਉਹਨੂੰ ਪੀਸ ਕੇ ਪਾਊਡਰ ਬਣਾ ਲਿਆ, ਠੀਕ ਹੈ। ਜਿਹੜੀ ਛੋਟੀ ਚਮਚੀ ਲਈ ਹੈ ਨਾ ਉਹਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਰਹੀ ਹਾਂ, ਅੱਧਾ ਚਮਚਾ ਅਜਵਾਇਣ ਅਤੇ ਇੱਕ ਚਮਚਾ ਭਰ ਕੇ ਮੈਂ ਇੱਥੇ ਜੀਰਾ ਲਿਆ, ਭੁੰਨ ਕੇ ਉਹਦਾ ਵੀ ਪਾਊਡਰ ਬਣਾ ਲਿਆ। ਅੱਧਾ ਚਮਚਾ ਕਾਲੀਆਂ ਮਿਰਚਾਂ ਦਾ ਲੈ ਲਿਆ, ਅੱਧਾ ਚਮਚਾ ਹੀ ਅਸੀਂ ਲੈ ਲਿਆ ਲਾਲ ਮਿਰਚਾਂ ਜਿਹੜੀਆਂ ਸੁੱਕੀਆਂ ਹੁੰਦੀਆਂ ਨਾ, ਉਹਨਾਂ ਨੂੰ ਪੀਸ ਕੇ ਇਸ ਤਰ੍ਹਾਂ ਚਿਲੀ ਫਲੇਕਸ ਜਿਹੇ ਬਣਾ ਲਏ ਨੇ, ਜਿਹੜੇ ਕਿ ਸਾਡੇ ਖੱਟੇ ਵਾਲੇ ਆਲੂ 'ਚ ਬਹੁਤ ਹੀ ਸਵਾਦ ਲੱਗਣਗੇ। ਅਤੇ ਨਾਲ ਲੈ ਲਿਆ ਵਰਤ ਵਾਲਾ ਨਮਕ, ਹੈ ਨਾ, ਸੈਂਧਾ ਨਮਕ। ਇਹ ਜਿਹੜੀ ਹੈ ਨਾ ਸਾਡੀ ਅੱਜ ਦੀ ਰੈਸਿਪੀ ਬੜੀ ਤਿੱਖੀ, ਚਟਪਟੀ, ਮਜ਼ੇਦਾਰ ਬਣਨ ਵਾਲੀ ਹੈ। ਵਰਤ 'ਚ ਨਾ ਤੁਸੀਂ ਮਨ ਹੁੰਦਾ ਨਾ ਕੁਛ ਵਧੀਆ ਜਿਹਾ ਖਾਧਾ ਜਾਏ, ਨਾਲੇ ਅਸੀਂ ਜਿਹੜੇ ਪੰਜਾਬੀ ਹੁੰਦੇ ਹਾਂ ਨਾ ਬੜੇ ਚਟੋਰੇ ਹੁੰਦੇ ਹਾਂ, ਸਾਨੂੰ ਤਿੱਖਾ ਚਟਪਟਾ ਚਾਹੀਦਾ ਹੀ ਹੁੰਦਾ ਕੁਛ ਨਾ ਕੁਛ, ਅਤੇ ਉਹ ਹੈਲਦੀ ਵੀ ਹੋਣਾ ਚਾਹੀਦਾ। ਇੱਕ ਟਾਈਮ ਖਾਣਾ ਹੁੰਦਾ ਅਤੇ ਕੁਛ ਸਵਾਦ ਜਿਹਾ ਮਿਲ ਜਾਏ ਨਾ ਤਾਂ ਪੂਰੀ ਭੁੱਖ ਸ਼ਾਂਤ ਹੋ ਜਾਂਦੀ ਹੈ। ਲਓ ਜੀ, ਇੱਥੇ ਪਾਤੀ ਹੈ ਅਸੀਂ ਇੱਕ ਹਰੀ ਮਿਰਚ, ਤਿੱਖੀ ਹੈ ਵਾਲੀ ਹਰੀ ਮਿਰਚ ਹੈ, ਕਿਉਂਕਿ ਇਹ ਜਿਹੜੀ ਅਸੀਂ ਚਾਟ ਬਣਾ ਰਹੇ ਹਾਂ ਨਾ ਅੱਜ, ਇਹਦੇ 'ਚ ਥੋੜ੍ਹਾ ਤਿੱਖਾ ਚਟਪਟਾ ਹੀ ਸਵਾਦ ਲੱਗਦਾ। ਨਾਲ ਪਾਤਾ ਹਰਾ ਧਨੀਆ, ਤੁਸੀਂ ਚਾਹੋ ਤਾਂ ਕੜੀ ਪੱਤਾ ਵੀ ਇਸਤੇਮਾਲ ਕਰ ਸਕਦੇ ਹੋ। ਲਓ ਜੀ, ਹੁਣ ਜਾਏਗਾ ਇਹਦੇ ਵਿੱਚ ਸਾਡਾ ਅਸਲੀ ਇੰਗਰੀਡੀਐਂਟ ਇਮਲੀ ਦਾ ਪਾਣੀ।
ਇਹ ਕਿਵੇਂ ਬਣਾਇਆ ਹੈ ਜੀ? ਨਿੰਬੂ ਹੋਵੇ, ਇਮਲੀ ਹੋਵੇ ਨਾ, ਤੇ ਦੱਸਦੇ ਦੱਸਦੇ ਮੂੰਹ 'ਚ ਪਾਣੀ ਆ ਹੀ ਜਾਂਦਾ ਵਾ, ਹੈ ਨਾ। ਇਹ ਆਪਾਂ ਕਿਵੇਂ ਬਣਾਇਆ? ਮੈਂ ਇੱਕ ਕੌਲੀ ਇਮਲੀ ਲਈ ਸੀਗੀ, ਬਿਨਾਂ ਬੀਜ ਤੋਂ ਸੀ, ਉਹਨੂੰ ਮੈਂ ਗਰਮ ਪਾਣੀ 'ਚ ਭਿਉਂਤਾ, ਠੀਕ ਹੈ। ਨਾਲ ਮੈਂ ਪਾਤੇ 2 ਚਮਚੇ ਖੰਡ ਦੇ, ਠੀਕ ਹੈ। ਵੈਸੇ ਮੈਂ ਬਰਾਊਨ ਸ਼ੂਗਰ ਇਸਤੇਮਾਲ ਕੀਤੀ ਹੈ, ਤੁਸੀਂ ਸ਼ੱਕਰ ਵੀ ਪਾ ਸਕਦੇ ਹੋ, ਗੁੜ ਵੀ ਪਾ ਸਕਦੇ ਹੋ। ਇਮਲੀ ਤੇ ਖੰਡ ਨੂੰ ਅਸੀਂ ਭਿਉਂ ਕੇ ਗਰਮ ਪਾਣੀ ਵਿੱਚ ਤੇ ਅੱਧੇ ਘੰਟੇ ਵਾਸਤੇ ਰੱਖਤਾ। ਜਦੋਂ ਇਮਲੀ ਫੁੱਲ ਗਈ, ਫਿਰ ਉਹਨੂੰ ਆਪਾਂ ਹੱਥ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਿਆ ਤੇ ਛਾਣ ਲਿਆ ਤੇ ਸਾਡਾ ਇਮਲੀ ਦਾ ਖੱਟਾ ਮਿੱਠਾ ਜਿਹੜਾ ਪਲਪ ਹੈ, ਇਹ ਬਣ ਕੇ ਤਿਆਰ ਹੋ ਗਿਆ। ਤੇ ਇਹ ਜਿਹੜੇ ਸਾਡੇ ਖੱਟੇ ਵਾਲੇ ਆਲੂ ਬਣਦੇ ਨੇ ਨਾ, ਇਹਦੇ ਵਿੱਚ ਇਹ ਇਮਲੀ ਦਾ ਪਾਣੀ ਕਾਫੀ ਜ਼ਿਆਦਾ ਜਾਂਦਾ। ਸਾਨੂੰ ਨਾ ਰਸਪੀਨੇ ਜਿਹੇ ਚਾਹੀਦੇ ਹੁੰਦੇ, ਸੁੱਕੇ ਸੁੱਕੇ ਨਹੀਂ ਖਾਣੇ ਹੁੰਦੇ। ਤੇ ਇਹਦੇ ਵਿੱਚ ਮੈਂ ਕਾਫੀ ਸਾਰਾ ਇਮਲੀ ਦਾ ਪਾਣੀ ਬਣਾ ਕੇ ਰੱਖਿਆ, ਪਲਪ ਬਣਾ ਕੇ ਰੱਖਿਆ ਖੱਟਾ ਮਿੱਠਾ, ਤੇ ਇਹ ਮੈਂ ਕਾਫੀ ਸਾਰਾ ਪਾ ਦਿੱਤਾ ਵੈ। ਕਮ ਸੇ ਕਮ ਅੱਧੀ ਬੋਤਲ ਮੈਂ ਇਹਦੇ ਵਿੱਚ ਪਾਤੀ ਹੈ। ਅਗਰ ਅਸੀਂ ਗਲਾਸ ਨਾਲ ਨਾਪਾਂਗੇ ਨਾ, ਤੇ ਇੱਕ ਗਲਾਸ ਦੇ ਕੋਲ ਮੈਂ ਇੱਥੇ ਇਮਲੀ ਦਾ ਪਲਪ ਪਾਤਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜੇ ਹਜੇ ਵੀ ਸਾਨੂੰ ਲੱਗੇਗਾ ਸੁੱਕਾ ਤਾਂ ਥੋੜ੍ਹਾ ਹੋਰ ਪਾ ਲਾਂਗੇ। ਅੱਜ ਦੀ ਇਹ ਰੈਸਿਪੀ ਨਾ ਐਡੀ ਵਧੀਆ ਚਟਾਕੇਦਾਰ ਬਣੀ ਹੈ ਨਾ ਕਿ ਮੈਨੂੰ ਪਤਾ ਵੇਖਦੇ ਵੇਖਦੇ ਤੁਹਾਡੇ ਵੀ ਮੂੰਹ 'ਚ ਪਾਣੀ ਆ ਗਿਆ ਹੋਏਗਾ। ਬਸ ਸੌਖੀ ਜਿਹੀ ਰੈਸਿਪੀ, ਬੱਚਿਆਂ ਨੇ ਵੀ ਟਰਾਈ ਕਰ ਲੈਣੀ ਅਗਰ ਉਹਨਾਂ ਨੂੰ ਸਾਰੀਆਂ ਚੀਜ਼ਾਂ ਤੁਸੀਂ ਤਿਆਰ ਕਰਕੇ ਦੇ ਦਿੱਤੀਆਂ। ਤੇ ਹੁਣ ਤੁਸੀਂ ਰੁਕਣਾ ਨਹੀਂ ਹੈ ਬਿਲਕੁਲ, ਅੱਜ ਲਾਸਟ ਵਰਤ ਹੈ, ਇਹਨੂੰ ਅੱਜ ਹੀ ਬਣਾ ਕੇ ਖਾ ਲੈਣਾ, ਬਹੁਤ ਹੀ ਸੌਖੀ ਹੈ। ਨਾਲੇ ਸਭ ਤੋਂ ਵੱਡੀ ਗੱਲ, ਇਹ ਰੈਸਿਪੀ ਹੈ ਨਾ ਜਿਹੜੀ, ਇਹ ਤੁਸੀਂ ਅੱਗੇ ਪਿੱਛੇ ਵੀ ਬਣਾ ਸਕਦੇ ਹੋ। ਤੁਹਾਡੇ ਘਰ ਕੋਈ ਗੈਸਟ ਆ ਰਿਹਾ ਨਾ, ਇੱਕ ਚਟਨੀ ਦੇ ਤੌਰ 'ਤੇ ਵੀ ਤੁਸੀਂ ਉਹਨੂੰ ਸਰਵ ਕਰ ਸਕਦੇ ਹੋ ਉਹਨਾਂ ਨੂੰ, ਹੈ ਨਾ। ਤੁਸੀਂ ਇਹਨੂੰ ਪਰੌਂਠੇ ਨਾਲ, ਪੁਲਾਵ ਦੇ ਨਾਲ ਜਾਂ ਹੋਰ ਵੀ ਜੋ ਵੀ ਤੁਸੀਂ ਆਪਣਾ ਫੇਵਰੇਟ ਨਾਨ ਵਗੈਰਾ ਬਣਾਉਂਦੇ ਹੋ, ਪੂੜੀ ਬਣਾਉਂਦੇ ਹੋ, ਤੇ ਉਹਦੇ ਨਾਲ ਸ਼ੇਅਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ। ਅੱਜ ਦੀ ਇਹ ਜਿਹੜੀ ਰੈਸਿਪੀ ਹੈ ਨਾ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਹ ਮੈਂ ਤੁਹਾਡੇ ਕੋਲ ਬਿਲਕੁਲ ਨਹੀਂ ਪੁੱਛਣਾ ਹੈਗਾ, ਇਹ ਤੁਸੀਂ ਆਪ ਮੈਨੂੰ ਦੱਸਣਾ ਹੈਗਾ। ਬਸ ਮੈਂ ਪੁੱਛਣਾ ਤੁਹਾਨੂੰ ਕਿ ਜਿਹੜੀਆਂ ਮੈਂ ਤੁਹਾਡੇ ਨਾਲ ਇੰਨੀਆਂ ਗੱਲਾਂ ਕਰਦੀ ਹਾਂ, ਤੁਹਾਡੇ ਫੇਸ 'ਤੇ ਥੋੜ੍ਹੀ ਬਹੁਤ ਸਮਾਈਲ ਆਉਂਦੀ ਹੋਏਗੀ ਨਾ, ਕਿਵੇਂ ਪੜ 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 ਬੋਲਦੀ ਰਹਿੰਦੀ ਹੈਗੀ ਹੈ, ਹੈ ਨਾ। ਤੇ ਜੇ ਤੁਹਾਨੂੰ ਮੇਰੀਆਂ ਗੱਲਾਂ ਚੰਗੀਆਂ ਲੱਗਦੀਆਂ, ਕਮੈਂਟ ਕਰਕੇ ਜ਼ਰੂਰ ਦੱਸਣਾ। ਰੈਸਿਪੀ ਤਾਂ ਮੈਨੂੰ ਪਤਾ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਵਧੀਆ ਲੱਗਦੀ ਹੈ, ਤੁਸੀਂ ਟਰਾਈ ਵੀ ਕਰਦੇ ਹੋ। ਤੇ ਹੁਣ ਇਹਨੂੰ ਵੀ ਤੁਸੀਂ ਟਰਾਈ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਪਹਿਲੀ ਵਾਰੀ ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਚਲੋ ਜੀ, ਫਿਰ ਮਿਲਦੇ ਹਾਂ ਇੱਕ ਹੋਰ ਆਸਾਨ ਤੇ ਸਵਾਦਿਸ਼ਟ ਜਿਹੀ ਰੈਸਿਪੀ ਦੇ ਨਾਲ, ਤੇ ਉਦੋਂ ਤੱਕ thank you, ਜੈ ਮਾਤਾ ਦੀ।